ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ ਨਵਾਂ ਲੋਕ ਗੀਤ ਲੈ ਕੇ ਅਤੇ ਨਵਾਂ ਨੁਕਤਾ ਲੈ ਕੇ। ਇਹ ਜਿਹੜਾ ਗੀਤ ਹੈ, ਇਹ ਪਹਿਲਾਂ ਸ਼ਾਇਦ ਤੁਸੀਂ ਨਹੀਂ ਸੁਣਿਆ ਹੋਣਾ, ਨਹੀਂ ਸੁਣਿਆ ਹੋਣਾ। ਅੱਜ ਫਿਰ ਇਹ ਮੇਰੇ ਕੋਲੋਂ ਹੀ ਸੁਣੋ, ਹੈ ਨਾ। ਮੇਰੇ ਕੋਲੇ ਪਹੁੰਚਿਆ ਅਤੇ ਮੈਂ ਹੁਣ ਤੁਹਾਨੂੰ ਸੁਣਾਉਣ ਲੱਗੀ ਹਾਂ। ਅਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਮੈਂ ਤੁਹਾਨੂੰ ਕਿਹਾ ਵੀ ਕਮੈਂਟ ਕਰਨ ਲੱਗੇ ਕੰਜੂਸੀ ਨਾ ਕਰਿਆ ਕਰੋ, ਹੈ ਨਾ। ਅਤੇ ਲਓ ਹੁਣ ਤੁਸੀਂ ਜਿਹੜਾ ਇਹ ਗੀਤ ਹੈ, ਇਹਦੇ ਵਿੱਚ ਕੀ ਦੱਸਿਆ ਹੋਇਆ, ਉਹ ਇੱਕ ਮੁਟਿਆਰ ਦੱਸ ਰਹੀ ਹੈ, ਕਹਿੰਦੀ ਮੈਂ ਤਾਂ ਆਪਦੀਆਂ ਹੱਡ ਬੀਤੀਆਂ ਹੀ ਦੱਸਦੀ ਹਾਂ ਅਤੇ ਮੈਂ ਤਾਂ ਭੁੱਲ ਗਈ, ਕਹਿੰਦੀ ਕਿਹਨੇ ਕਿੰਨੀਆਂ ਇਸ਼ਕ ਦੀਆਂ ਪੌੜੀਆਂ ਚੜ੍ਹੀਆਂ ਸੀ, ਪਰ ਮੈਨੂੰ ਹੁਣ ਕੁਛ ਯਾਦ ਨਹੀਂ। ਮੈਂ ਆਪਦੀਆਂ ਅੱਖਾਂ ਬੜੀਆਂ ਸਾਂਭ ਸਾਂਭ ਕੇ ਰੱਖੀਆਂ, ਪਰ ਇਹ ਕਹਿੰਦੀ ਜਾ ਲੜੀਆਂ। ਇਹ ਇਸ਼ਕ ਮਜਾਜੀ ਰਿਹਾ, ਹਕੀਕੀ ਨਾ ਰਿਹਾ ਅਤੇ ਪਰਮਾਤਮਾ ਨਾਲ ਮੇਲ ਜੀ ਹੋਣ ਬਜਾਏ ਹੋਰ ਹੀ ਕਿਸੇ ਪਾਸੇ ਜਾ ਲੱਗਿਆ। ਅਤੇ ਬਾਕੀ ਤੁਹਾਨੂੰ ਇਹ ਗੀਤ 'ਚ ਪਤਾ ਲੱਗੂਗਾ। ਮੈਨੂੰ ਤਾਂ ਜਿੰਨੀ ਕੁ ਸਮਝ ਆਈ ਤੁਹਾਨੂੰ ਵਿਆਖਿਆ ਕਰਕੇ ਦੱਸਤੀ। ਅਤੇ ਹੁਣ ਤੁਸੀਂ ਮਾਣੋ ਇਸ ਗੀਤ ਦਾ ਆਨੰਦ ਅਤੇ ਲਓ ਸੁਣੋ। ਨੀ ਮੈਂ ਭੁੱਲ ਗਈ ਲਿਖੀਆਂ ਤੇ ਪੜ੍ਹੀਆਂ, ਭੁੱਲ ਗਈ ਜੱਗ ਬੀਤੀਆਂ, ਕਿਹਨੇ ਕਿੰਨੀਆਂ ਇਸ਼ਕ ਪੌੜੀ ਚੜ੍ਹੀਆਂ, ਭੁੱਲ ਗਈ ਹਾਣੇ ਦੀਓ। ਜ਼ਾਲਮ ਅੱਖੀਆਂ ਨੀ ਇਸ਼ਕ ਮਿਜਾਜੀ, ਅੱਖੀਆਂ ਨਾ ਮੁੜੀਆਂ, ਨਾ ਮੁੜੀਆਂ ਨੀ ਜਾ ਲੜੀਆਂ, ਅੱਖੀਆਂ ਨਾ ਮੁੜੀਆਂ। ਇਸ਼ਕ ਹਕੀਕੀ ਨਾ ਸਮਝੀਆਂ ਅੱਖੀਆਂ, ਸਾਂਭ ਸਾਂਭ ਕੇ ਬਹੁਤ ਸੀ ਰੱਖੀਆਂ, ਚੂਮ ਚੂਮ ਕੇ ਤੁਰਦੀ ਨੀ ਅੜੀਓ, ਇਸ਼ਕ ਘਟਾਵਾਂ ਨੀ ਚੜ੍ਹੀਆਂ।
ਅੱਖੀਆਂ ਨਾ ਮੁੜੀਆਂ, ਨਾ ਮੁੜੀਆਂ, ਨਾ ਮੁੜੀਆਂ ਜਾਲੜੀਆਂ, ਅੱਖੀਆਂ ਨਾ ਮੁੜੀਆਂ। ਝੱਲੇ ਦਿਲ ਨੂੰ ਦੇਵਾਂ ਦਿਲਾਸੇ, ਆ ਕੇ ਬੁੱਲ੍ਹਾਂ ਤੇ ਨਾ ਰੁਕਦੇ ਨੀ ਹਾਸੇ। ਮੈਂ ਕਿ ਉਹਦੇ ਸਾਹਾਂ ਦੀ ਤੱਕ ਕੇ ਛੇੜਨ ਲੱਗੀਆਂ ਨੀ ਕੁੜੀਆਂ, ਅੱਖੀਆਂ ਨਾ ਮੁੜੀਆਂ, ਨਾ ਮੁੜੀਆਂ, ਨਾ ਮੁੜੀਆਂ ਜਾਲੜੀਆਂ, ਅੱਖੀਆਂ ਨਾ ਮੁੜੀਆਂ। ਬੱਦਲਾਂ ਦੇ ਵਾਂਗ ਮੈਂ ਸੱਚੀਓ ਤੇ ਛਾ ਗਈ, ਬੱਦਲਾਂ ਦੇ ਵਾਂਗ ਮੈਂ ਸੱਚੀਓ ਤੇ ਛਾ ਗਈ। ਰੁੱਤ ਨੀ ਬਸੰਤ ਬਹਾਰ ਫੁੱਲਾਂ ਤੇ ਆ ਗਈ। ਪਗੜੀ ਦੇ ਰੰਗ ਦੀ ਚੁੰਨੀ ਨੀ ਅੜੀਓ, ਦੋ ਰੂਹਾਂ ਨੇ ਦੇਖ ਲੋ ਜੜੀਆਂ, ਅੱਖੀਆਂ ਨਾ ਮੁੜੀਆਂ, ਨਾ ਮੁੜੀਆਂ ਜਾਲੜੀਆਂ, ਜਾਲੜੀਆਂ ਨਾ ਮੁੜੀਆਂ, ਅੱਖੀਆਂ ਜਾਲੜੀਆਂ।
ਦੇ ਗਿਆ ਸੋਹਣਾ ਨੀ ਪਿਆਰੇ ਨਿਸ਼ਾਨੀ, ਗਲ ਮੈਂ ਕਾਂਦੀ ਪਾ ਗਿਆ ਗਾਨੀ। ਚਾਂਦੀ ਦੇ ਸੈਂਡਲ ਤੇ ਉਹਨੇ ਸੋਨੇ ਦੀਆਂ ਮੇਖਾਂ ਨੀ ਜੜੀਆਂ, ਅੱਖੀਆਂ ਨਾ ਮੂੜੀਆਂ, ਨਾ ਮੂੜੀਆਂ, ਨਾ ਮੂੜੀਆਂ ਜਾ ਲੜੀਆਂ, ਅੱਖੀਆਂ ਨਾ ਮੂੜੀਆਂ। ਨੀ ਮੈਂ ਭੁੱਲ ਗਈ ਲਿਖੀਆਂ ਤੇ ਪੜ੍ਹੀਆਂ, ਭੁੱਲ ਗਈ ਜੱਗ ਬੀਤੀਆਂ। ਕਿਹਨੇ ਕਿੰਨੀਆਂ ਇਸ਼ਕ ਪੌੜੀ ਚੜੀਆਂ, ਭੁੱਲ ਗਈ ਹਾਣ ਦੀ। ਜਾਲ ਮੇ ਅੱਖੀਆਂ ਨੀ ਇਸ਼ਕ ਮਿਜਾਜੀ, ਅੱਖੀਆਂ ਨਾ ਮੂੜੀਆਂ, ਨਾ ਮੂੜੀਆਂ, ਨਾ ਮੂੜੀਆਂ ਜਾ ਲੜੀਆਂ, ਅੱਖੀਆਂ ਨਾ ਮੂੜੀਆਂ। ਲਓ ਜੀ, ਗੀਤ ਹੋਇਆ ਪੂਰਾ। ਨਵਾਂ ਨਵਾਂ ਸੁਣਿਆ ਸੀ, ਥੋੜ੍ਹਾ ਮੋਟਾ ਜੇ ਉਲਟ ਪੁਲਟ ਗਾਇਆ ਗਿਆ, ਅਸਲ ਤਾਂ ਠੀਕ ਹੀ ਗਾਇਆ ਹੈ ਨਾ, ਅਤੇ ਤੁਸੀਂ ਇਹਨੂੰ ਹੋਰ ਸੋ ਸੋਹਣਾ ਸੰਵਾਰ ਲਿਓ। ਅਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਅਤੇ ਹੁਣ ਆ ਜਾਓ ਤੁਸੀਂ ਨੁਕਤੇ ਵੱਲ। ਇਹ ਨੁਕਤਾ ਜਿਹੜਾ ਹੈ ਨਾ ਵੀ ਮਤਲਬ ਭੈਣਾਂ ਨੇ ਪੁੱਛਿਆ ਵੀ ਕਈਆਂ ਨੇ ਵੀ ਲੋਨ ਲਏ ਹੋਏ ਨੇ ਜੀ, ਸਾਡਾ ਕਰਜ਼ਾ ਨਹੀਂ ਉਤਰਦਾ ਜੀ, ਐਂ ਨਹੀਂ ਹੁੰਦਾ ਹੈ ਨਾ। ਤਾਂ ਫਿਰ ਮੈਂ ਇਹ ਮਤਲਬ ਮਹਾਂਪੁਰਸ਼ਾਂ ਨੇ ਦੱਸਿਆ, ਤੁਹਾਨੂੰ ਇੱਕ ਨੂੰ ਦੱਸਣ ਲੱਗਿਆ ਉਪਾਅ ਅਤੇ ਕਈਆਂ ਨੇ ਐਂ ਪੁੱਛਿਆ ਜੀ, ਜੇ ਫਿਰ ਇਹ ਉਪਾਵਾਂ ਨਾਲ ਠੀਕ ਹੋਏ ਤਾਂ ਫਿਰ ਮਿਹਨਤ ਕਰਨ ਦੀ ਕੀ ਲੋੜ ਹੈ? ਫਿਰ ਮੈਂ ਇਹ ਮਹਾਂਪੁਰਸ਼ਾਂ ਨੇ ਦੱਸਿਆ ਬਈ ਮਿਹਨਤ ਤਾਂ ਕਰਨੀ ਪਊ। ਜਿਹੜਾ ਕੋਈ ਐਂ ਕਹਿੰਦਾ ਮੇਰੀ ਕਿਸਮਤ ਜੋ ਹੋਊ ਉਹ ਹੋਊ, ਕਿਸਮਤ ਜਿਹੜਾ ਬੈਠੂ, ਕਿਸਮਤ ਆਪਣੀ ਆਪ ਬਣਾਉਣੀ ਪੈਂਦੀ ਹੈ, ਮਿਹਨਤ ਤੁਹਾਨੂੰ ਕਰਨੀ ਪਊਗੀ। ਇਹ ਜਿਹੜੇ ਉਪਾਅ ਨੇ ਨਾ ਪਰਮਾਤਮਾ ਨਾਂ ਲੈਣ ਨਾਲ, ਉਹ ਫਿਰ ਰਸਤਾ ਖੋਲ੍ਹ ਦਿੰਦੇ ਨੇ, ਉਹ ਤੁਹਾਨੂੰ ਉਹੋ ਜਿਹੀ ਤਰਤੀਬ ਦੱਸ ਦਿੰਦੇ ਨੇ। ਜੋ ਤੁਸੀਂ ਇਹ ਪਾਠ ਪੂਜਾ ਜਾਂ ਕੋਈ ਜਿਵੇਂ ਮੈਂ ਦੱਸੂ ਹੁਣ ਇਹ ਕਰੋਗੇ ਹੈ ਨਾ, ਫਿਰ ਉਹ ਤੁਹਾਨੂੰ ਸਿੱਧੇ ਰਾਹ ਪਾ ਦੂ ਅਤੇ ਮਿਹਨਤ ਤਾਂ ਤੁਹਾਨੂੰ ਕਰਨੀ ਕਰਨੀ ਪਊ, ਆਪਣੇ ਆਪ ਪਤਾ ਨਹੀਂ ਕਿਹੜੇ ਪਾਸਿਓਂ ਰਸਤਾ ਫਿਰ ਖੋਲ੍ਹ ਦਿੰਦਾ ਹੈ ਨਾ। ਅਤੇ ਇਸ ਕਰਕੇ ਜ਼ਰੂਰ ਤੁਸੀਂ ਕਰਕੇ ਦੇਖੋ। ਇਹ ਸੱਤ ਸ਼ਨੀਵਾਰ ਕਰਨਾ, ਲਿਖ ਲਿਓ ਪਹਿਲਾ ਸ਼ਨੀਵਾਰ ਆਪਦਾ ਵੀ ਅੱਜ ਤੋਂ ਅਸੀਂ ਸ਼ੁਰੂ ਕਰਿਆ ਹੈ ਨਾ, ਸਿਰਫ ਸੱਤ ਦਿਨਾਂ ਬਾਅਦ ਜਾਣਾ। ਸ਼ਨੀਵਾਰ ਨੂੰ ਤੁਸੀਂ ਇੱਕ ਗੜਬੀ ਸਮਝ ਲਓ, ਗੜਬੀ ਲੈਣੀ ਹੈ ਤਾਂਬੇ ਦੀ, ਹੈ ਨਾ। ਉਹ ਤੁਸੀਂ ਜਲਦੀ ਭਰ ਕੇ ਲੈ ਗਏ, ਪਤੀ ਪਤਨੀ ਦੋਵੇਂ ਜਾਓ। ਇਹ ਸਵੇਰੇ ਤੋਂ ਮਤਲਬ ਬਾਰਾਂ ਵਜੇ ਦੇ ਅੰਦਰ ਅੰਦਰ ਕਰਨਾ ਹੈ ਨਾ। ਅਤੇ ਐਂ ਨਹੀਂ ਵੀ ਤੁਸੀਂ ਫਿਰ ਬਾਅਦ 'ਚ ਜਾਓ ਜਾਂ ਇੱਕ ਵਜੇ ਜਾ ਖੜੋ ਉੱਥੇ। ਸਵੇਰੇ ਤੁਸੀਂ ਜਿੰਨੇ ਵਜੇ ਮਰਜ਼ੀ ਵਗ ਜਾਓ, ਸਵੇਰੇ ਸੁਨੇਹਾ ਵਗ ਜਾਓ, ਸੱਤ ਵਜੇ ਵਗ ਜਾਓ, ਅੱਠ ਵਜੇ ਵਗ ਜਾਓ, ਛੇ ਵਜੇ ਵਗ ਜਾਓ, ਹੈ ਨਾ, ਨਹਾ ਧੋ ਕੇ ਜਾਓ ਅਤੇ ਗਿਆਰਾਂ ਵਜੇ ਤੱਕ ਵਗ ਜਾਓ, ਹੈ ਨਾ। ਤਾਂ ਫਿਰ ਇਹ ਤੁਸੀਂ ਇੱਕ ਲੋਟਾ ਗੜਬੀ ਲੈ ਗਏ ਜਲ, ਅਤੇ ਇਹ ਤੁਸੀਂ ਇੱਕ ਤੇਲ ਦੇ ਤਿਲ ਦੀ ਜੋਤ, ਉੱਥੇ ਤੇਲ ਦੇ ਤਿਲ ਦੀ ਜੋਤ ਲਵਾਉਣੀ ਹੈ, ਲਗਾ ਦੇਣੀ ਹੈ। ਅਤੇ ਫਿਰ ਉਹ ਪਾਣੀ ਚਾਰ ਚੁਫੇਰੇ ਪਾ ਕੇ ਉਹਦੀ ਸੱਤ ਪਰਕਰਮਾ ਕਰ ਦਿਓ। ਗੇੜੇ ਗਿਣ ਲਓ ਜਿੱਥੋਂ ਸ਼ੁਰੂ ਕਰੋਗੇ ਆਪਾਂ ਫੇਰਾ ਫਿਰ ਲਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਜਿੱਥੋਂ ਚੱਲੇ ਸੀ ਉੱਥੇ ਸੱਤ ਗੇੜੇ ਪੂਰੇ ਹੋ ਜਾਣਗੇ ਨਾ। ਗਿਣਦੇ ਰਹੋ ਆਪਦੇ ਮੂੰਹ 'ਚ ਅਤੇ ਭੁੱਲਿਓ ਨਾ। ਅਤੇ ਇਹ ਹਰ ਹਾਲਤ ਤੁਹਾਡਾ ਕਰਜ਼ੇ ਤੋਂ ਮੁਕਤੀ ਮਿਲੂ। ਕਹਿੰਦੇ ਵਿਦੇਸ਼ 'ਚੋਂ ਗਿਆ ਧਨ ਵੀ ਵਾਪਸ ਆ ਜਾਊਗਾ, ਹੈ ਨਾ। ਅਤੇ ਚਲੋ ਮਹਾਂਪੁਰਸ਼ਾਂ ਨੇ ਦੱਸੀਆਂ ਗੱਲਾਂ ਜੇ ਕਰਕੇ ਦੇਖੋਗੇ ਤਾਂ ਹੀ ਪਤਾ ਲੱਗੂਗਾ। ਪੰਡਤਾਂ ਕੋਲ ਜਾਓਗੇ, ਪੈਸੇ ਦਿਓਗੇ, ਅਤੇ ਮੈਂ ਤਾਂ ਤੁਹਾਨੂੰ ਇੱਥੇ ਦੇਖ ਕੇ ਮੈਂ ਕਹਿੰਦੀ ਹਾਂ ਪਰਮਾਤਮਾ ਸਭ ਦਾ ਭਲਾ, ਸਭ ਦਾ ਮੰਗਲ ਕਰੇ, ਹੈ ਨਾ। ਅਤੇ ਇਹ ਤੁਸੀਂ ਜ਼ਰੂਰ ਕਰਕੇ ਦੇਖਿਓ ਅਤੇ ਪਰਮਾਤਮਾ ਭਲੀ ਕਰੂ। ਅਤੇ ਲਓ ਮਾਣੋ ਇਹ ਨੁਕਤੇ ਦਾ ਵੀ ਆਨੰਦ ਜਿਹਨੂੰ ਜ਼ਰੂਰਤ ਹੈ, ਹੈ ਨਾ। ਹੋਰ ਭੈਣਾਂ ਭਾਈਆਂ ਨੂੰ ਵੀ ਦੱਸੋ ਅਤੇ ਇਹ ਗੀਤ ਦਾ ਵੀ ਆਨੰਦ ਮਾਣੋ। ਅਤੇ ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈ ਨਾ। ਅਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ।
ਧੰਨਵਾਦ।